ਇਹ ਬੱਚਿਆਂ ਨੇ ਬਣਾਇਆ ਜੀ।
Good morning ma'am. ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ। ਕੀ ਬਣਾਇਆ ਗੁਜੀਆ?
ਮੈਮ, ਖਾਜਾ।
ਇਹ ਕੀ ਹੁੰਦਾ?
ਜੀ, ਉੜੀ
ਤੁਸੀਂ ਕਿਵੇਂ ਬਣਾਇਆ ਫਿਰ?
ਕਿਵੇਂ ਆਈਡੀਆ ਲਿਆ ਬੇਟਾ, ਦੱਸੋ।
ਜੀ, ਅਸੀਂ ਆਪ ਹੀ ਆਈਡੀਆ ਸੋਚਿਆ ਸੀ।
ਵੀਡੀਓ ਦੇਖ ਦੇਖ ਕੇ? ਅੱਛਾ, ਦੱਸਿਆ ਤਾਂ ਹੋਣਾ ਕਿਸੇ ਟੀਚਰ ਨੇ ਦੱਸਿਆ?
ਸਤਿ ਸ਼੍ਰੀ ਅਕਾਲ ਮੈਮ। ਸਾਡੀ ਟੀਮ ਦਾ ਨਾਮ ਡੇਲੀ ਬੰਚ ਹੈ। ਅਸੀਂ ਆਲਮੰਡ ਬਟਰ ਬਣਾਇਆ ਸੀ। ਆਲਮੰਡ ਬਟਰ ਜਿਵੇਂ ਅੱਜ ਕੱਲ੍ਹ ਸਾਰਾ ਚੱਲਦਾ ਸਟਾਰਟਿੰਗ ਤਾਂ ਮਤਲਬ ਕਿ ਬਦਾਮ ਰੋਜ਼ ਖਾ ਸਕਦੇ ਹੋ, ਬ੍ਰੇਕਫਾਸਟ ਦਾ ਆਲਮੰਡ ਬਟਰ।
ਕਲਰ ਫਿਰ ਉਹਦਾ ਕਿਵੇਂ
ਮੈਮ, ਇਹ ਚਾਕਲੇਟ ਪਾਇਆ, ਚਾਕਲੇਟ।
ਚਾਕਲੇਟ ਤੋਂ ਬਿਨਾਂ ਨਹੀਂ ਆਪਾਂ ਖਾਣਾ। ਠੀਕ ਹੈ, ਵੈਰੀ ਗੁੱਡ।
ਮੈਡਮ, ਇਹ ਸਾਡੀ ਮੋਸਟ ਸੈਲਿੰਗ ਆਈਟਮ ਹੈ ਜੀ।
ਸਤਿ ਸ਼੍ਰੀ ਅਕਾਲ ਮੈਮ।
ਆਹ ਵਾਲਾ ਇਹ ਖਾਂਦੇ ਹੋਣੇ ਆ ਨਾ ਬੱਚੇ?
ਸਤਿ ਸ਼੍ਰੀ ਅਕਾਲ ਮੈਮ। ਮੈਮ, ਸਾਡੀ ਟੀਮ ਦਾ ਨਾਮ ਰੀਡਸ ਐਂਡ ਬਿਊਟੀ ਹੈ ਤੇ ਅਸੀਂ ਬ੍ਰੈਸਲੇਟ ਬਣਾਏ ਸੀ ਕਿਉਂਕਿ ਕੁੜੀਆਂ ਨੂੰ ਬ੍ਰੈਸਲੇਟ ਬਹੁਤ ਜ਼ਿਆਦਾ ਪਸੰਦ ਹੁੰਦੇ ਆ।
ਬੇਟਾ, ਕਿੰਨਾ ਪ੍ਰੋਫਿਟ ਹੋਇਆ ਵੀ ਦੱਸੋ।
ਮੈਮ, ਪ੍ਰੋਫਿਟ ਹੋਇਆ ਸੀ ਜੀ, ਅਸੀਂ ਪੰਜ ਜਣੇ ਸੀਗੇ ਟੀਮ 'ਚ ਤੇ 10,000 ਸੀਗਾ। 10,000 ਲਾ ਕੇ ਅਸੀਂ ਕਮ ਤੋਂ ਕਮ 2-3 ਹਜ਼ਾਰ ਪ੍ਰੋਫਿਟ ਕਮਾਇਆ ਹੈ। ਮੈਮ, ਮੈਂ ਤੁਹਾਡੇ ਲਈ।
Thank you.
Welcome.
ਇਹ ਵੀ ਆਪਣਾ ਹੀ ਆ? ਹਾਂਜੀ। ਅੱਛਾ, ਇਹ ਘਰੋਂ ਕੱਪੜੇ ਲੈ ਕੇ? ਇਹ ਵੀ ਸੇਲ ਵਾਲੇ ਹੋਇਆ।
ਮੈਮ ਕਹੋ ਬੇਟਾ।
ਕਿਉਂ ਕਰੀ ਨੇ ਬੱਚਿਓ?
ਮੈਮ, ਸਤਿ ਸ਼੍ਰੀ ਅਕਾਲ ਜੀ।
ਆਵਾਜ਼ ਨਹੀਂ, ਆਵਾਜ਼ ਨਹੀਂ, ਸ਼ਾਬਾਸ਼, ਸ਼ਾਬਾਸ਼, ਸ਼ਾਂਤੀ ਨਾਲ ਬੈਠੋ। ਅਸੀਂ ਸਾਡੇ ਦਰਮਿਆਨ ਪਹੁੰਚੇ ਨੇ ਜੋ ਇਸ ਇਲਾਕੇ ਦੇ ਉਦਘਾਟਨੀ ਸਮਾਰੋਹ ਦੇ ਇੰਚਾਰਜ ਨੇ, ਉਹਨਾਂ ਨੂੰ ਵੀ ਵਿਸ਼ੇਸ਼ ਤੌਰ ਤੇ ਜੀ ਆਇਆਂ ਆਖਦੇ ਹਾਂ। ਇਸ ਭਗਵੰਤ ਮਾਨ ਜੀ ਦਾ, ਸਿੱਖਿਆ ਮੰਤਰੀ ਹਰਜੋਤ ਬੈਂਸ ਜੀ ਦਾ, ਜਿਨ੍ਹਾਂ ਨੇ
ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ।
ਸਾਡੇ ਵਿਚਕਾਰ ਪਹੁੰਚੇ ਸਾਡੇ ਅੱਜ ਦੇ ਮੁੱਖ ਮਹਿਮਾਨ ਡਾਕਟਰ ਬਲਜੀਤ ਕੌਰ ਜੀ, ਮਾਨਯੋਗ ਕੈਬਨਿਟ ਮਿਨਿਸਟਰ ਪੰਜਾਬ, ਉਹਨਾਂ ਦੇ ਨਾਲ ਜਸ਼ਨ ਬਰਾੜ ਜੀ, ਮੈਡਮ ਬਲਜੀਤ ਕੌਰ ਜੀ ਦੇ ਨਾਲ ਪਹੁੰਚੀ ਉਹਨਾਂ ਦੀ ਪੂਰੀ ਟੀਮ, ਸ਼੍ਰੀ ਰਾਜੀਵ ਛਾਬੜਾ ਜੀ, ਪ੍ਰਿੰਸੀਪਲ ਸਕੂਲ ਆਫ ਐਮੀਨੈਂਸ ਲੰਬੀ, ਮੈਡਮ ਬਿਮਲਾ ਜੀ, ਪ੍ਰਿੰਸੀਪਲ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬॉयਜ਼ ਅਬੁਲ ਖੁਰਾਣਾ, ਪਿੰਡ ਦੇ ਸਰਪੰਚ ਸਾਹਿਬ ਮੈਡਮ ਅਮਨਦੀਪ ਕੌਰ ਜੀ, ਉਹਨਾਂ ਦੇ ਨਾਲ ਪਹੁੰਚੇ ਸਮੂਹ ਗ੍ਰਾਮ ਪੰਚਾਇਤ ਐਸਐਮਸੀ ਚੇਅਰਮੈਨ ਸਰਦਾਰ ਕੌਰ ਸਿੰਘ ਜੀ।
ਵਿਆਹ ਤੋਂ ਪਿੱਛੋਂ ਭੁੱਲ ਕੇ ਹਾਏ ਜਿੱਦਾਂ ਵੀ ਕਦੇ ਪਾਇਆ ਨਾ, ਪਾਇਆ ਨਾ।
ਇੱਕ ਮੇਰੇ ਦਿਓਰ ਦਾ ਕਤੂਰਾ ਅੜਿਆ, ਇੱਕ ਮੈਨੂੰ ਜੇਠ ਜੀ ਦੀ ਖੰਘ ਮਾਰਦੀ ਹੈ। ਅੰਦਰੋਂ ਤਾਂ ਨੱਚਣੇ ਨੂੰ ਕਰਦਾ ਏ ਜੀ, ਉੱਤੋਂ ਉੱਤੋਂ ਜੱਟਾ ਮੈਨੂੰ ਸੰਗ ਮਾਰਦੀ ਹੈ। ਅੰਦਰੋਂ ਤਾਂ ਨੱਚਣੇ ਨੂੰ ਕਰਦਾ ਏ ਜੀ, ਉੱਤੋਂ ਉੱਤੋਂ ਜੱਟਾ ਮੈਨੂੰ ਸੰਗ ਮਾਰਦੀ। ਗੁਰਮੁਖੀ ਦਾ ਬੇਟਾ ਮੈਨੂੰ ਤੋੜਦੇ ਨੇ ਅੱਖਰ, ਮਾਂ ਖੇਲਣੇ ਰੋਡ ਤੇ ਬੜੀ ਦੂਰ ਦੇ ਨੇ ਅੱਖਰ।
ਆ ਜਾਓ ਸਰਪੰਚ ਸਾਹਿਬ। ਸਿੱਧੂ ਜੀ, ਪੀਏ ਸਾਹਿਬ, ਸ਼ਿੰਦਰਪਾਲ ਜੀ, ਪੀਏ ਸਾਹਿਬ, ਅਰਨੀਵਾਲਾ ਜੀ, ਜੋ ਇਸ ਇਲਾਕੇ ਦੇ ਵਿੱਚ ਉਧਰ ਖਲਾਰਾ ਜੀ ਨੂੰ ਬੇਨਤੀ ਹੈ, ਆਗੂ ਆਪ ਉਹਨਾਂ ਨੂੰ, ਸ਼ਹਿਰੀ ਪ੍ਰਧਾਨ ਉਹਨਾਂ ਨੂੰ ਬੇਨਤੀ ਹੈ, ਸਰਪੰਚ ਅਮਨਦੀਪ ਕੌਰ ਜੀ ਤੇ ਸਮੂਹ ਪੰਚਾਇਤ ਲੈਣ ਜੀ ਭੱਜੇ ਆਉਂਦੇ ਆ। ਉਸ ਤੋਂ ਬਾਅਦ ਚੇਅਰਮੈਨ ਐਸਐਮਸੀ ਕਮੇਟੀ ਆਪਣਾ ਸਨਮਾਨ ਪਲੀਜ਼ ਲੈ ਲੈਣ। ਪ੍ਰਿੰਸੀਪਲ ਮੈਮ ਰਾਜਪਾਲ ਜੀ, ਉਹਨਾਂ ਨੂੰ ਬੇਨਤੀ ਹੈ ਆਪਣਾ ਸਨਮਾਨ ਲੈ ਲੈਣ। ਇਸ ਨੇ 531
ਕਰ ਦੇਣ ਚਾਨਣਾ ਜਦੋਂ ਵੀ ਇੱਕ ਝੱਟ ਪਾਉਂਦੀ ਆਂ, ਇੱਕੋ ਨਖਰਾ ਹੀ ਸੌ ਹਥਿਆਰ।
ਹਾਂਜੀ ਮੈਮ, ਪਿੰਡ ਅਬੁਲ ਖੁਰਾਣਾ ਦੇ ਵਿਖੇ ਅੱਜ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਜਿੱਥੇ ਪੰਜਾਬ ਭਰ ਦੇ ਵਿੱਚ ਸਕੂਲਾਂ ਦੇ ਵਿੱਚ ਨੀਂਹ ਪੱਥਰ ਰੱਖੇ ਗਏ, ਤੁਸੀਂ ਵੀ ਅੱਜ ਅਬੁਲ ਖੁਰਾਣਾ ਵਿਖੇ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਮੈਂ ਪਹਿਲਾਂ ਤਾਂ ਅਬੁਲ ਖੁਰਾਣਾ ਵਾਸੀਆਂ ਨੂੰ, ਮਲੋਟ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦੇਣਾ ਚਾਹਾਂਗੀ ਔਰ ਮੈਨੂੰ ਮਾਣ ਹੈ ਕਿ ਸਾਡੇ ਅਬੁਲ ਖੁਰਾਣਾ ਦੇ ਵਿੱਚ ਜਿਹੜੇ ਸਕੂਲ ਹੈ, ਤਕਰੀਬਨ 2 ਕਰੋੜ ਤੋਂ ਉੱਪਰ ਇੱਥੇ ਗ੍ਰਾਂਟ ਆਈ ਹੈ ਐਜੂਕੇਸ਼ਨ ਡਿਪਾਰਟਮੈਂਟ ਵੱਲੋਂ। ਮੈਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਔਰ ਐਜੂਕੇਸ਼ਨ ਮਿਨਿਸਟਰ ਜੀ ਦਾ ਵੀ ਧੰਨਵਾਦ ਕਰਾਂਗੀ, ਜਿਸ ਦੇ ਸਦਕਾ ਸਾਡੇ ਸਕੂਲਾਂ ਦੀ ਨੁਹਾਰ ਬਦਲ ਰਹੀ ਹੈ ਔਰ ਇਹ ਵੀ ਦੇਖਣ ਨੂੰ ਆਇਆ ਕਿ ਜਿਹੜੇ ਬੱਚੇ ਆ ਪ੍ਰਾਈਵੇਟ ਸਕੂਲਾਂ ਚੋਂ ਨਿਕਲ ਕੇ ਇੱਥੇ ਐਡਮਿਸ਼ਨ ਲੈ ਰਹੇ ਆ। ਸੋ ਇੱਕ ਤਰ੍ਹਾਂ ਨਾਲ ਅਸੀਂ ਕਹਿ ਲਈਏ ਕਿ ਇੱਕ ਸਕਸੈਸ ਸਟੋਰੀ ਹੈ ਪੰਜਾਬ ਗਵਰਨਮੈਂਟ ਦੀ, ਜਿਹੜੀ ਕਿ ਲੋਕਾਂ ਤੱਕ ਪਹੁੰਚਣੀ ਚਾਹੀਦੀ ਹੈ।
ਮੈਡਮ, ਮਾਣ ਵਾਲੀ ਗੱਲ ਹੈ, ਇੱਥੇ 35-40 ਪਿੰਡਾਂ ਦੇ ਜਿਹੜੇ ਬੱਚੇ ਪੜ੍ਹਦੇ ਆ, ਕਿਵੇਂ ਦੇਖਦੇ ਆ ਸਕੂਲ ਦੇ ਸਟਾਫ ਨੂੰ?
ਮੈਂ ਵਧਾਈ ਦਵਾਂਗੀ ਕਿਉਂਕਿ ਮਿਹਨਤ ਤਾਂ ਟੀਚਰਾਂ ਦੀ ਹੀ ਹੁੰਦੀ ਹੈ। ਅਸੀਂ ਮਟੀਰੀਅਲ ਪ੍ਰੋਵਾਈਡ ਕਰ ਸਕਦੇ ਹਾਂ, ਪਰ ਜਿਹੜਾ ਬੱਚਿਆਂ ਨੂੰ ਅੱਗੇ ਲੈ ਕੇ ਜਾਣਾ, ਬੱਚਿਆਂ ਦੇ ਵਿੱਚੋਂ ਟੈਲੈਂਟ ਕੱਢ ਕੇ ਲਿਆਉਣਾ, ਉਹ ਸਾਰਾ ਸਿਹਰਾ ਜਿਹੜਾ ਇੱਥੋਂ ਦੇ ਅਧਿਆਪਕਾਂ ਨੂੰ ਜਾਂਦਾ ਹੈ। ਸੋ ਮੈਂ ਇੱਥੋਂ ਦੇ ਸਾਰੇ ਸਟਾਫ ਨੂੰ, ਸਾਰੇ ਅਧਿਆਪਕਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦੀ ਹਾਂ।
ਹਾਂਜੀ ਸਰ, ਜੋ ਅੱਜ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਜੀ ਪਹੁੰਚੇ ਸੀ ਸਕੂਲ ਅਬੁਲ ਖੁਰਾਣਾ ਐਮੀਨੈਂਸ ਫਾਰ ਗਰਲਜ਼ ਦੇ ਵਿੱਚ, ਕੀ ਕਹਿਣਾ ਚਾਹੋਗੇ?
ਅੱਜ School of Eminence for Girls Abul Khurana ਵਿੱਚ ਲਗਭਗ 45 ਲੱਖ ਦੀ ਲਾਗਤ ਨਾਲ ਬਣੇ ਦੋ ਕਮਰੇ ਤੇ 600 ਮੀਟਰ ਜਿਹੜੀ ਚਾਰ ਦੀਵਾਰੀ ਹੈ, ਉਹਦਾ ਉਦਘਾਟਨ ਮਾਨਯੋਗ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਜੀ ਵੱਲੋਂ ਕੀਤਾ ਗਿਆ ਹੈ। ਮਾਨਯੋਗ ਮੁੱਖ ਮੰਤਰੀ ਪੰਜਾਬ ਤੇ ਸਿੱਖਿਆ ਮੰਤਰੀ ਪੰਜਾਬ ਜੀ ਦੀ ਅਗਵਾਈ ਦੇ ਵਿੱਚ ਜਿਹੜੀ ਸਿੱਖਿਆ ਕ੍ਰਾਂਤੀ ਪੰਜਾਬ 'ਚ ਚੱਲ ਰਹੀ ਹੈ, ਅਸੀਂ ਉਹਦੇ ਲਈ ਪੰਜਾਬ ਸਰਕਾਰ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ, ਜਿਸ ਨਾਲ ਕਿ ਵਿਦਿਆਰਥੀਆਂ ਨੂੰ ਉੱਚ ਪੱਧਰੀ ਸਹੂਲਤਾਂ ਜਿਹੜੀਆਂ ਉਹ ਮਿਲ ਰਹੀਆਂ ਤੇ ਅਸੀਂ ਉਮੀਦ ਕਰਦੇ ਹਾਂ ਇਸੇ ਤਰ੍ਹਾਂ ਹੀ ਇਹ ਸਿੱਖਿਆ ਕ੍ਰਾਂਤੀ ਜਿਹੜੀ ਉਹ ਜਾਰੀ ਰਹੇਗੀ। ਵਿਸ਼ੇਸ਼ ਤੌਰ ਤੇ ਧੰਨਵਾਦੀ ਹਾਂ ਮੈਡਮ ਬਲਜੀਤ ਕੌਰ ਜੀ ਦੇ, ਜਿਹੜੇ ਸਾਡੇ ਵਿਚਕਾਰ ਪਹੁੰਚੇ, ਉਹਨਾਂ ਨੇ ਆਪਣਾ ਕੀਮਤੀ ਸਮਾਂ ਸਾਨੂੰ ਦਿੱਤਾ ਤੇ ਸਾਡੇ ਬੱਚਿਆਂ ਨੂੰ, ਸਾਨੂੰ ਸਾਰਿਆਂ ਨੂੰ ਆਸ਼ੀਰਵਾਦ ਦੇ ਕੇ ਗਏ ਨੇ। ਧੰਨਵਾਦ।